ਉਹ ਕਹਿੰਦੇ ਨੇ ਨਾ ਕਿ ਜਿਹਨੂੰ ਕੰਮ ਦਾ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਜੀ ਹਾਂ, ਇਸ ਕਥਨ ਨੂੰ ਸਹੀ ਸਾਬਿਤ ਕਰ ਰਿਹਾ ਇੱਕ ਨੌਜਵਾਨ ਜੋ ਕਿ ਜਾਮਣ ਬੈ- ਵੇਚ ਕੇ ਚੰਗੇ ਪੈਸੇ ਕਮਾ ਰਿਹਾ ਹੈ। ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਸੰਗਰ ਦੇ ਨੌਜਵਾਨ ਕਿਸਾਨ ਨਵਦੀਪ ਸਿੰਘ ਨੇ ਜਾਮਣ ਨੂੰ ਦੋ ਬੂਟੇ ਲਗਾਏ। ਸੀਜ਼ਨ ਆਉਣ ਤੇ ਜਦੋਂ ਜਾਮਣ ਦੇ ਪੇੜ ਨੂੰ ਫਲ ਲੱਗਾ ਤਾਂ ਇਲਾਕੇ ਦੇ ਲੋਕ ਵੀ ਰਹਿ ਗਏ ਹੈਰਾਨ, ਕਿਉਂਕਿ ਛੇ ਕੁਇੰਟਲ ਤੋਂ ਵੀ ਉੱਪਰ ਜਾਮਣ ਇੱਕ ਪੇੜ ਤੇ ਝਾੜ ਨਿਕਲਿਆ। ਹੁਣ ਇਹ ਨੌਜਵਾਨ ਕਿਸਾਨ ਇੰਨਾ ਮਿਹਨਤੀ ਹੈ ਕਿ ਖੁਦ ਜਾਮਨ ਨੂੰ ਸ਼ਹਿਰ ਧਾਰੀਵਾਲ ਦੀ ਨਹਿਰ ਦੇ ਨਜ਼ਦੀਕ ਇੱਕ ਜਗ੍ਹਾ ਤੇ ਖੜਾ ਹੋ ਕੇ ਲੋਕਾਂ ਨੂੰ ਵੇਚ ਰਿਹਾ ਹੈ। ਮੌਕੇ ਤੇ ਜਦੋਂ ਸਾਡੇ ਪੱਤਰਕਾਰ ਨੇ ਖਬਰ ਕਵਰ ਕਰਨ ਲਈ ਇਹਨਾਂ ਦੇ ਕੋਲ ਗਏ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਬਹੁਤ ਹੀ ਵਧੀਆ ਕੁਆਲਿਟੀ ਦੀ ਅਤੇ ਕਾਲੇ ਰੰਗ ਦੇ ਜਾਮਣ ਸਨ। ਗੱਲਬਾਤ ਦੌਰਾਨ ਕਿਸਾਨ ਆਗੂ ਨੇ ਕਿਹਾ ਕਿ ਦੋ ਘੰਟੇ ਤੋਂ ਵੀ ਘੱਟ ਸਮੇਂ ਦੇ ਵਿੱਚ ਉਹ ਸ਼ਹਿਰ ਆ ਕੇ ਆਪਣੀ ਜਾਮਣ ਦੀ ਫਸਲ ਨੂੰ ਵੇਚ ਕੇ ਦੁਬਾਰਾ ਪਿੰਡ ਆਪਣੇ ਰੋਜ਼ਾਨਾ ਦਾ ਕੰਮ ਵੀ ਕਰਦਾ ਹੈ। ਨੌਜਵਾਨ ਕਿਸਾਨ ਨਵਦੀਪ ਸਿੰਘ ਨੇ ਬਾਕੀ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਾਮਣ ਦੇ ਦੋ ਪੌਦੇ ਜ਼ਰੂਰ ਲਗਾਓ, ਇਸ ਦਾ ਪੂਰਾ ਰੱਖ ਰਖਾਵ ਕਰੋ ਅਤੇ ਜਾਮਨ ਦੇ ਨਾਲ ਚੰਗੇ ਪੈਸੇ ਵੀ ਕਮਾਏ ਜਾ ਸਕਦੇ ਹਨ। G B C UPDATE ਦੇ ਲਈ GURDASPUR ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਭਾਜੀ ਨਵਦੀਪ ਸਿੰਘ ਆ, ਪਿੰਡ ਮੇਰਾ ਸੰਗਰ ਆ ਭਾਜੀ। ਭਾਜੀ, ਆਪਣੇ ਨਾ ਪਹਿਲਾਂ ਤੋਂ ਹੀ ਪੇੜ ਲੱਗੇ ਹੋਏ ਆ ਅ, ਖੇਤਾਂ 'ਚ, ਤੇ ਹੁਣ ਟਾਈਮ ਤੁਹਾਨੂੰ ਪਤਾ ਹੀ ਆ ਵੀ ਚੱਲਣ ਡਿਆ ਵਾ, ਮੌਸਮ ਉਸ ਹਿਸਾਬ ਨਾਲ ਹੋਇਆ ਜਾਮਨੂ ਵਾਲਾ, ਤੇ ਫਲ ਤਿਆਰ ਹੋਇਆ, ਬਹੁਤ ਪੱਕ ਕੇ ਕਾਲਾ ਸ਼ਾਹ ਫਲ ਆ ਤੇ ਬਹੁਤ ਸਿਹਤ ਲਈ ਵੀ ਬਹੁਤ ਚੰਗਾ ਹੈ। ਭਾਜੀ, ਇਹ ਪੰਜ ਛੇ ਕੁਇੰਟਲ ਦੇ ਏਰ ਗੇੜ ਫਲ ਦੇ ਦਿੰਦਾ ਭਾਜੀ। ਭਾਜੀ, ਕੋਈ ਪਰੇਸ਼ਾਨੀ ਨਹੀਂ ਹੈਗੀ ਤੇ ਫਲ ਬਹੁਤ ਵਧੀਆ ਮਤਲਬ ਵੀ ਸੇਲ ਹੋ ਰਿਹਾ, ਕੋਈ ਦਿੱਕਤ ਨਹੀਂ ਹੈਗੀ ਇਸ ਚੀਜ਼ ਦੀ। ਭਾਜੀ, ਬਜ਼ੁਰਗਾਂ ਦੇ ਦੱਸਣ ਅਨੁਸਾਰ ਦੱਸਦੇ ਵੀ ਜਿੱਦਾਂ ਕੋਈ ਵਾਲ ਵੀ ਕੋਈ ਖਾ ਜਾਂਦਾ ਨਾ, ਕੋਈ ਮੰਨ ਲਓ ਵੀ ਅੰਦਰ ਪੇਟ ਦੇ ਅੰਦਰ ਚਲ ਜਾਂਦਾ, ਇਹ ਉਹ ਵੀ ਚੀਜ਼ ਇਹ ਗਾਲ ਦਿੰਦੀ ਹੈ ਫਲ, ਇਸ ਕਰਕੇ ਬਹੁਤ ਵਧੀਆ ਚੀਜ਼ ਹੈ ਇਹ। ਭਾਜੀ, ਵੇਖਿਆ ਜਾਵੇ ਸਬਜ਼ੀ ਫਲ ਤਿਆਰ ਕਰਨੇ ਚਾਹੀਦੇ ਆ, ਇਹ ਚੀਜ਼ ਵੀ ਵਧੀਆ ਹੈ, ਸਿਹਤ ਲਈ ਵੀ ਠੀਕ ਹੈ ਤੇ ਇਹਦਾ ਨੁਕਸਾਨ ਵੀ ਕੋਈ ਨਹੀਂ ਹੈਗੇ, ਬਹੁਤ ਵਧੀਆ ਚੀਜ਼ ਹੈ ਇਹ। ਭਾਜੀ, ਘੰਟਿਆਂ ਦਾ ਤਾਂ ਪਤਾ ਨਹੀਂ, ਮਿੰਟੋ ਮਿੰਟ ਬਸ ਵਿਕੀ ਜਾਂਦਾ ਇਹ ਤੇ ਫਲ ਬਹੁਤ ਸ਼ਾਨਦਾਰ ਹੈ। ਮੇਰੀ ਹੋਰ ਵੀ ਕਿਸਾਨਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਹ ਚੀਜ਼ਾਂ ਪੈਦਾਵਾਰ ਵਧਾਈ ਜਾਏ ਤੇ ਝੋਨੇ ਤੋਂ ਛੁਟਕਾਰਾ ਪਾਇਆ ਜਾਏ। ਬਹੁਤ ਸ਼ਾਨਦਾਰ ਚੀਜ਼ ਆ ਭਾਜੀ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.